ਇੱਥੇ ਮਾਤਾ ਦਾ ਪੈਰ ਦਿਖਾ ਕੇ ਆਏ ਆ। ਪੈਰ ਦਿਖਾ ਕੇ ਆ ਕੇ ਤੇ ਭਾਈ ਰੱਖੀ ਹੈ। ਪਿੱਛੇ ਤਾਂ ਇੰਨੀ ਧੂੜ ਹੋ ਗਈ ਸੀ, ਐਂ ਲੱਗਦਾ ਸੀ ਦੂਰੋਂ ਹਨੇਰੀ ਆ ਗਈ, ਹਨੇਰੀ ਆ ਗਈ। ਇਹ ਪਰਿਵਾਰਿਕ ਵੀਡੀਓ ਹੁੰਦੀ ਹੈ, ਕੋਈ ਗਲਤ ਨਹੀਂ ਇਹਦੇ ਵਿੱਚ, ਤੁਸੀਂ ਬੱਚੇ ਜਾਂ ਪਰਿਵਾਰਿਕ। ਹਾਂਜੀ ਦੋਸਤੋ, ਤੁਸੀਂ ਅੱਗੇ ਥੰਬਨੇਲ 'ਚ ਦੇਖ ਹੀ ਲਿਆ ਹੋਊਗਾ ਨਾ, ਆਪਾਂ ਰਸਤੇ 'ਚ ਉੱਥੇ ਉਹ ਨਾ ਮਾਤਾ ਦਾ ਪੈਰ ਥੋੜ੍ਹਾ ਜ਼ਿਆਦਾ ਖਰਾਬ ਹੋ ਗਿਆ, ਥੋੜ੍ਹਾ ਜਿਹਾ ਪੈਰ ਤੋਂ ਉੱਤੇ ਲੱਤ ਤੋਂ ਕੋਈ ਨਾੜ ਨੂੜ ਬਲ ਖਾ ਗਈ, ਜ਼ਿਆਦਾ ਦਰਦ ਕਰੀ ਜਾਂਦੀ, ਕਈ ਦਿਨ ਹੋ ਗਏ। ਪਹਿਲਾਂ ਬੱਪਾ ਦਿਖਾ ਕੇ ਆਇਆ, ਉੱਥੇ ਨਹੀਂ ਫਰਕ ਪਿਆ। ਫਿਰ ਕਾਲਿਆਂ ਵਾਲੀ ਦਿਖਾਇਆ, ਘੱਟੋ ਘੱਟ ਕਾਲਿਆਂ ਵਾਲੀ ਵੀਹ ਪੱਚੀ ਦਿਨ ਲਈ ਫਿਰੇ, ਨਹੀਂ ਫਰਕ ਪਿਆ ਕਿਉਂਕਿ ਦਰਦ ਜ਼ਿਆਦਾ ਕਰਦਾ ਸੀ। ਫਿਰ ਹਾਰ ਕੇ ਮੈਂ ਕਿੱਥੇ ਮੇਰੀ ਵੀ ਢੂਹੀ 'ਚ ਥੋੜ੍ਹਾ ਜਿਹਾ ਫਰਕ ਪੈ ਗਿਆ ਸੀਗਾ। ਮੈਂ ਮੰਨ ਲਓ ਕਾ ਫੱਤਾ ਇੱਧਰ ਮਾਨਸਾ ਰੋਡ 'ਤੇ ਹੈ ਨਾ, ਖਾਨ ਖਾਨ ਬੰਦੇ ਦੀ ਦੁਕਾਨ ਹੈ ਭਾਈ ਉੱਥੇ ਰੋਡ ਦੇ ਉੱਤੇ, ਮੇਨ ਅੱਡੇ ਦੇ ਉੱਤੇ, ਥੋੜ੍ਹੀ ਮੈਂ ਦਿਖਾਊਂਗਾ ਤੁਹਾਨੂੰ। ਅਤੇ ਉੱਥੋਂ ਭਾਈ ਮੇਰੇ ਢੂਹੀ ਨੂੰ ਜਮਾਂ ਆਰਾਮ ਆ ਗਿਆ ਸੀ। ਕਿਵੇਂ ਕਹਿੰਦੇ ਆਪਾਂ ਢੂਹੀ ਨੂੰ ਕੋਈ ਬਲ ਪੈ ਗਿਆ ਨਾੜ 'ਚ, ਕੋਈ ਚੁੱਕ ਜਾਂ ਕੋਈ ਹੱਲ ਜਾਂਦਾ ਮਣਕਾ ਮੁਣਕਾ ਨਾ, ਅਤੇ ਕੋਈ ਉਹ ਪੈਸੇ ਵੀ ਨਹੀਂ ਬਾਹਲੇ ਲੈਂਦਾ। ਇੱਕ ਵਾਰੀ ਮੈਂ ਦਿਖਾ ਕੇ ਆਇਆ, ਦੇਖੋ ਕੀ ਬਣਦਾ ਹੈਗਾ। ਅਤੇ ਮਾਤਾ ਦਾ ਪੈਰ ਮੈਂ ਉੱਥੇ ਦਿਖਾ ਕੇ ਆਉਣਾ ਅੱਜ। ਬਸ ਥੋੜ੍ਹਾ ਬਹੁਤ ਹੀ ਹੋਊਗਾ, ਰਸਤਾ ਦਿਖਾ ਦੂੰ ਵੱਧ ਤੋਂ ਵੱਧ ਤੁਹਾਨੂੰ। ਥੋੜ੍ਹਾ ਬਹੁਤ ਅੰਦਰੋਂ ਤਾਂ ਦੁਕਾਨ 'ਚੋਂ ਤਾਂ ਨਹੀਂ ਦਿਖਾਉਂਦਾ ਕਿਉਂਕਿ ਉੱਥੇ ਮਰੀਜ਼ ਕਾਫੀ ਹੁੰਦੇ ਨੇ, ਮਰੀਜ਼ ਉੱਥੇ ਉਹਦੇ ਕੋਲੇ। ਮੰਨ ਲਓ ਕਿ ਫੱਤੇ ਖਾਨ ਬੰਦਾ ਕੋਈ, ਉਹਦੇ ਕੋਲੇ ਚੱਲਦੇ ਹਾਂ ਆਪਾਂ ਤੇ ਬਣੇ ਰਹੋ ਥੋੜ੍ਹਾ ਜਿਹਾ। ਤੇ ਆਹ ਸੱਚ ਪਿੱਛੇ ਗਮਾਰੇ ਦੇ ਨਾ, ਗਮਾਰਾ ਵੱਢ ਕੇ ਆਪਾਂ ਭਾਈ ਥੱਬੇ ਕਰਤੇ ਸੀਗੇ ਕੱਲ੍ਹ, ਤਿੰਨ ਚਾਰ ਦਿਨ ਪਹਿਲਾਂ ਵੱਢੇ, ਦੋ ਦਿਨ ਮਗਰੋਂ ਬਣਾਏ ਥੱਬੇ, ਤੇ ਗਮਾਰਾ ਵੱਢ ਕੇ ਮੈਂ ਸਾਰੇ ਥੱਬੇ ਹੈਰੋਣਾ ਬਣਾ ਗਿਆ ਸੀਗਾ। ਇਹ ਸਾਰੇ ਹੋ ਜੂਗਾ ਪੰਜ ਚਾਰ ਮਣ ਕਿੱਲੇ ਦਾ ਹੈਗਾ, ਠੀਕ ਹੈ ਖਰ, ਉਹ ਘਰ ਵਾਲਾ ਵੀ ਠੀਕ ਹੈ ਖਰ, ਹੋ ਜੂਗਾ। ਪਹਿਲਾਂ ਜ਼ਿਆਦਾ ਘਾਹ ਜ਼ਿਆਦਾ ਦਾ ਘਾਹ ਤਾਂ ਹੈਗੀ ਹੈ, ਤੇ ਖਰ ਵਿੱਚੋਂ ਫਲਕਾਂ ਤੇ ਚੰਗੇ ਦਾਣੇ ਹੈਗੇ ਆ ਇਹ 'ਚ। ਤੇ ਬਣੇ ਰਹੋ ਨਾਲ ਤੇ ਆਪਾਂ ਚੱਲਦੇ ਹਾਂ ਉੱਥੇ। ਤੇ ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਤੇ ਨਰਮੇ ਸੀਜ਼ਨ ਚੱਲੀ ਜਾਂਦਾ, ਸਾਰੀਆਂ ਫਸਲਾਂ ਦਾ ਟਾਈਮ ਆ ਗਿਆ, ਝੋਨਾ ਵੀ ਬਸ ਥੋੜ੍ਹੇ ਦਿਨਾਂ ਨੂੰ ਕਟਾਈ ਸ਼ੁਰੂ ਹੋ ਜੂਗੀ। ਕਈ ਅੱਗੇ ਪਿਛੇਤੇ ਲੱਗੇ ਹੁੰਦੇ ਉਹਦੇ ਹਿਸਾਬ ਹੈ ਨਾ, ਤੇ ਫਿਰ ਕਣਕ ਦੀ ਬਿਜਾਈ ਵਾਲਾ ਆਜੂ। ਤੇ ਬਲੌਗ ਸ਼ੁਰੂ ਤੋਂ ਲੈ ਕੇ ਐਂਡ ਤੱਕ ਲਾਜ਼ਮੀ ਦੇਖਿਆ ਕਰੋ। ਦੇਖਦੇ ਵੀ ਹੈਗੇ ਤੁਸੀਂ ਬਹੁਤ ਭਰਾ, ਸਬਸਕ੍ਰਾਈਬ ਕਰ ਲਿਆ ਕਰੋ ਚੈਨਲ ਨੂੰ, ਚੰਗਾ ਲੱਗਦਾ ਹੈ ਤਾਂ ਫਿਰ ਬਣੇ ਰਹੋ ਬਲੌਗ ਦੇ ਨਾਲ। ਤੇ ਹਾਂ ਸੱਚ, ਇਹ ਪਰਿਵਾਰਿਕ ਵੀਡੀਓ ਹੁੰਦੀ ਹੈ, ਕੋਈ ਗਲਤ ਨਹੀਂ ਇਹਦੇ ਵਿੱਚ, ਤੁਸੀਂ ਬੱਚੇ ਜਾਂ ਪਰਿਵਾਰਿਕ ਕੋਈ ਵੀ ਘਰੇ ਦੇਖ ਸਕਦੇ ਹੋ ਤੁਸੀਂ। ਬਸ ਮਾੜਾ ਮੋਟਾ ਕੋਈ ਚੌੜ ਚੱਪਾ ਹੁੰਦਾ ਜਾਂ ਕਿਤੇ ਨਾ ਕਿਤੇ ਹੈ ਨਾ, ਫਨੀ ਟਾਈਪ ਹੁੰਦਾ ਥੋੜ੍ਹਾ ਜਿਹਾ, ਤੇ ਕੋਈ ਇਹਦੇ ਵਿੱਚ ਗਲਤ ਨਹੀਂ, ਤੁਸੀਂ ਬੱਚੇ ਜਾਂ ਪਰਿਵਾਰਿਕ ਕੋਈ ਵੀ ਵੀਡੀਓ ਇਹ ਦੇਖ ਸਕਦਾ ਹੈਗਾ। ਸਾਹਮਣੇ ਭਾਈ ਸਰਦੂਲੇ ਵਾਲੀਆਂ ਕੈਂਚੀਆਂ, ਇੱਧਰ ਸੜਕ ਮਾਨਸਾ ਨੂੰ ਜਾਊਗੀ ਐਂ, ਤੇ ਇੱਧਰ ਸਰਦੂਲਗੜ੍ਹ, ਆਪਾਂ ਜਾਣਾ ਮਾਨਸਾ ਵਾਲੀ ਸਾਈਡ ਪਾ ਆ। ਸਰਦੂਲਗੜ੍ਹ, ਸਿਰਸਾ, ਮਾਨਸਾ, ਇਹ ਭਾਈ ਸਰਦੂਲੇ ਵਾਲੀਆਂ ਕੈਂਚੀਆਂ ਹੈਗੀਆਂ।
ਇੱਥੋਂ ਭਾਈ ਦੇਖ ਕੇ ਕਈ ਵਾਰੀ ਰੋਡ ਦਾ ਮੇਨ ਦਾ ਕੰਮ ਹੈਗਾ, ਥੋੜਾ ਦੇਖ ਕੇ ਮੇਨ ਰੋਡ ਆ ਇਹ। ਹਾਂਜੀ ਦੋਸਤੋ, ਆ ਭਾਈ ਮਾਨਸਾ ਵਾਲਾ ਰੋਡ ਗਾਂਹ ਜਾ ਕੇ ਥੋੜੀ ਜਿਹੀ ਸਰਦੂਲੇ ਵਾਲੇ ਤੋਂ ਇਹ ਸੜਕ ਪੱਟ ਰੱਖੀ ਹੈ। ਪਿੱਛੇ ਤਾਂ ਇੰਨੀ ਧੂੜ ਹੋ ਗਈ ਸੀ, ਐਂ ਲੱਗਦਾ ਸੀ ਦੂਰੋਂ ਹਨੇਰੀ ਆ ਗਈ, ਹਨੇਰੀ ਆ ਗਈ। ਪੱਟੀ ਦਾ ਖੈਰ ਦੋ ਤਿੰਨ ਕਿੱਲੇ ਹੀ ਬਾਟ ਹੈ। ਇੱਥੇ ਥੋੜਾ ਖਰਾਬ ਸੀ ਰਸਤਾ, ਇੱਕ ਸਾਈਡ ਇੱਧਰਲੀ ਸਹੀ ਪਈ ਆ, ਉਹ ਇੱਕ ਸਾਈਡ ਫੇਰ ਆਈ ਗਾਂਹ ਪੱਟੀ। ਤੇ ਕਾਰਾਂ ਜੀ ਪਾਏ ਚੱਲਦੇ ਆ ਕੜਕ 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 ਕੜਕ। ਇਹ ਰਸਤਾ ਮਾਨਸਾ ਵਾਲਾ ਪੱਟ ਰੱਖਿਆ ਉਹ ਉੱਥੋਂ ਤੱਕ ਪੱਟਿਆ, ਤਿੰਨ ਦੋ ਤਿੰਨ ਕਿੱਲੇ ਹੋਊ ਬਸ ਨਾ। ਹਾਂਜੀ ਦੋਸਤੋ, ਆਪਾਂ ਪਿੰਡ ਮਾਲੋ ਕੇ ਫੱਤੇ ਆ ਗਏ ਸੀ। ਇੱਥੇ ਮਾਤਾ ਦਾ ਪੈਰ ਦਿਖਾ ਕੇ ਆਏ ਆ। ਪੈਰ ਦਿਖਾ ਕੇ ਆ ਕੇ ਤੇ ਭਾਈ ਹੁਣ ਚੱਲਦੇ ਆ ਵਾਪਸ। ਇਹ ਮੇਨ ਰੋਡ ਆ ਮਾਨਸਾ ਨੂੰ ਜਾਂਦੀ, ਤੁਹਾਨੂੰ ਕਈ ਵਾਰ ਦੱਸਤਾ, ਤੇ ਪਿੰਡ ਮਾਲੋ ਕਾ ਫੱਤਾ ਹੈ। ਬਾਕੀ ਕਈ ਵੀਰਾਂ ਨੂੰ ਪਤਾ ਹੋਊਗਾ ਖਰਾ। ਇੱਥੇ ਇੱਕ ਮੁੰਡਾ ਭਾਈ ਹੱਡੀਆਂ ਦਾ ਮਾਹਰ ਹੈਗਾ ਪੁਰਾਣਾ, ਕਿਹੜੇ ਭਾਈ ਬੁੜੀਆਂ ਕਹਿੰਦੀਆਂ ਹੁੰਦੀਆਂ ਖਾਨ, ਇੱਥੇ ਮੰਨ ਲਓ ਕਿ ਫੱਤੇ ਖਾਨ ਆ ਖਰਾ, ਉਹ ਸਾਹਮਣੇ ਦੁਕਾਨ ਹੈਗੀ ਉਹਨਾਂ ਦੀ ਵੀਰਾਂ ਦੀ। ਤੇ ਇੱਕ ਵਾਰੀ ਮੈਂ ਇੱਥੋਂ ਭਾਈ ਢੂਹੀ ਦਿਖਾ ਕੇ ਗਿਆ ਸੀ, ਆਰਾਮ ਆ ਗਿਆ ਸੀ ਖੈਰ। ਸੜਕ ਦਾ ਭਾਈ ਇੱਥੇ ਆਹ ਹਾਲ ਹੈ, ਮੰਨ ਲਓ ਕਿ ਫੱਤਾ ਫੱਤਾ ਮਾਲੋਕਾ। ਇੱਥੇ ਸੜਕ ਥੋੜੀ ਜਿਹੀ ਬੱਜਰ ਜਿਹੀ ਪੱਟਰ ਜਿਹੀ ਰੱਖਿਆ, ਪਤਾ ਨਹੀਂ ਕਾਹਤੋਂ ਯਾਰ, ਦੋ ਕਿੱਲੇ ਥਾਂ ਹੋਊਗਾ ਤੇ ਪੱਟੀਆਂ ਨੇ ਮੋਟਰਸਾਈਕਲਾਂ ਦੇ ਧੂੜ ਚੜਾਤੀ, ਕਿਵੇਂ ਹਨੇਰੀ ਆਈ ਹੁੰਦੀ ਹੈ। ਪਤਾ ਤਾਂ ਇੱਥੇ ਭਾਈ ਕੋਈ ਖਾਸੀਆਂ ਉਖਲੀਆਂ ਹੋਣਗੀਆਂ, ਉਹਨੂੰ ਲੋਟ ਲਾਟ ਕਰਿਆ ਇਹਨਾਂ ਨੇ ਯਾਰ। ਕਿਹੜੀ ਮਾਨਸਾ ਨੂੰ ਰੋਡ ਜਾਂਦੀ ਹੈ ਫੱਤਾ ਮਾਲੋਕਾ ਕੋਲੇ, ਸੜਕ ਪੱਟ ਰੱਖੀ ਹੈ ਪਵਾ। ਹਾਂਜੀ ਦੋਸਤੋ, ਆ ਤੁਸੀਂ ਦੇਖਿਆ ਹੋਊਗਾ ਰਾਹ ਦੇ ਵਿੱਚ ਥੋੜਾ ਬਹੁਤ ਦਿਖਾਇਆ ਨਾ ਤੁਹਾਨੂੰ, ਕਿਹੜਾ ਮੰਨ ਲਓ ਕਿ ਫੱਤੇ ਗਿਆ ਸੀ ਮੈਂ, ਤੇ ਉੱਥੋਂ ਆ ਕੇ ਮੈਂ ਆਪਣੀ ਬੰਬੀ ਸੋਲਰ ਛੱਡ ਲਿਆ ਸੀਗਾ। ਤਾਂ ਆਹ ਨਰਮਾ ਥੋੜਾ ਜ਼ਿਆਦਾ ਮਰਨ ਲੱਗ ਗਿਆ, ਜਮਾਂ ਹੀ ਕਮਲਾ ਗਿਆ ਇਹ। ਤੇ ਮੈਂ ਕਿਹਾ ਚੱਲ ਊਂ ਵੀ ਮਰੀ ਜਾਂਦਾ ਤੇ ਪਾਣੀ ਲਾ ਕੇ ਜੇ ਮਰਦਾ, ਜੇ ਖਾਂਦਾ ਪੀਂਦਾ ਮਰੂਗਾ ਤਾਂ ਫਿਰ ਮਰਨ ਦੇ। ਮੈਂ ਕਿਹਾ ਮੈਂ ਕਿਹਾ ਚੱਲ ਇਹਨੂੰ ਪਾਣੀ ਲਾ ਦਿੰਦੇ ਆ ਯਾਰ, ਬੜਾ ਤੱਪੜ ਜਿਹਾ ਹੋ ਗਿਆ ਇਹ। ਆ ਕੇ ਮੈਂ ਬੰਬੀ ਛੱਡ ਕੇ ਵਗ ਗਿਆ ਸੀਗਾ ਉੱਥੇ, ਤੇ ਇਹ ਕਿਆਰੇ ਲੱਗੀ ਜਾਂਦੇ ਆ। ਬਾਕੀ ਇਹ ਸ਼ਾਮ ਨੂੰ ਕੱਲ੍ਹ ਨੂੰ ਦਿਖਾਵਾਂਗੇ। ਤੇ ਨਰਮੇ ਦਾ ਖਤਮ ਹੀ ਮੰਨੋ ਤੁਸੀਂ, ਇੰਨੀ ਮਿਹਨਤ ਕਰੀ, ਪਹਿਲਾਂ ਬੀ ਵਾਲਿਆਂ ਨੇ ਆਪਦਾ ਨਫਾ ਕੱਢ ਲਿਆ, ਸਪਰੇਅ ਵਾਲਿਆਂ ਨੇ ਆਪਦਾ ਨਫਾ ਕੱਢ ਲਿਆ, ਕਦੋਂ ਆਪਣੀ ਵਾਰੀ ਆਈ ਝੋਲੀ ਬੰਨ੍ਹਣ ਦੀ, ਆਪਾਂ ਨੂੰ ਉਹਦੇ ਨਰਮਾ ਹੈ ਨਹੀਂ। ਸਾਰਾ ਕੁਛ ਨਕਲੀ ਦਿੰਦੇ ਹੈਗੇ, ਸਪਰੇਹਾਂ ਆਉਂਗਾ ਬੀ ਹੋ ਗਏ, ਸਭ ਨਕਲੀ ਦਿੰਦੇ ਹੈਗੇ, ਚੰਗਾ ਨਹੀਂ ਗਾ। ਅੱਗੇ ਵੀਹ ਵੀਹ ਪੱਚੀ ਪੱਚੀ ਮਣ ਨਿਕਲਦੇ ਨਰਮੇ, ਉਦੋਂ ਕਿਉਂ ਹੁੰਦੇ ਸੀ ਫਿਰ, ਬੀ ਚੰਗੇ ਸੀ।
ਹੁਣ ਕੀ ਹੈ, ਕੁਛ ਮੌਸਮਾਂ ਦੀ ਮਾਰ ਹੋ ਗਈ, ਇੰਨੇ ਗਲ ਗਏ ਨਰਮੇ ਨਹੀਂ ਹੁੰਦੇ, ਕੋਈ ਪੰਜ ਮਣ ਚਾਰ ਮਣ ਇਹ ਜਾਊਗਾ ਕਿ ਦਾ ਜਮੀ ਨਹੀਂ ਹੁੰਦਾ। ਤੇ ਮੁਆਵਜ਼ਾ ਪੰਜ ਚਾਰ ਮਣ ਹਜ਼ਾਰ ਦੇ ਦੇਣਗੇ, ਬਰਿਆ ਦੇਣਗੇ, ਜਿਵੇਂ ਜਵਾਕਾਂ ਨੂੰ ਰੂੰਗਾ ਦਿੰਦੇ ਹੁੰਦੇ ਆ ਦੁਕਾਨ ਤੇ। ਸਰਕਾਰਾਂ ਦਾ ਵੀ ਖਤਮ ਕੰਮ, ਬਸ ਕਿਸਾਨੀ ਨੂੰ ਇਹ ਦਿਨੋਂ ਦਿਨ ਫੇਲ ਕਰੀ ਜਾਂਦੇ ਹੈਗੇ। ਬਲੌਗ ਇੱਥੋਂ ਦੇਖੇ ਦੇਖਿਆ ਸ਼ੁਕਰੀਆ। ਤਾਂ ਤੁਹਾਨੂੰ ਆਹ ਪਾਰਟ ਹੋ ਸਕਿਆ ਕੱਲ੍ਹ ਨੂੰ ਦਿਖਾਵਾਂਗੇ। ਤਾਂ ਬਸ ਉਹ ਤਾਂ ਜਾਏ ਸੀ। ਤਾਂ ਜਿਉਂਦੇ ਰਹੋ, ਬਸਦੇ ਰਹੋ, ਫੇਰ ਮਿਲਦੇ ਹਾਂ ਕਿਸੇ ਨਵੇਂ ਬਲੌਗ ਦੇ ਵਿੱਚ। ਰੱਬ ਰਾਖਾ।